ਕੰਮ ਜੀ ਮੈਂ ਗੇਟਾਂ ਤਿਆਰੀ ਕਰਦਾ। ਕਿਹੜੇ ਪਿੰਡ ਆ? ਲਓ।
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਪੁਲਿਸ ਮਹਿਕਮੇ ਮੈਨੂੰ ਨਵੀਆਂ ਹਦਾਇਤਾਂ ਨੇ ਕਿ ਜੋ ਇਸ ਤਰ੍ਹਾਂ ਦੀਆਂ ਨੰਬਰ ਪਲੇਟਸ ਨੇ, ਇਹਨਾਂ ਦੇ ਵਹੀਕਲ ਜੋ ਚੱਲ ਰਹੇ ਨੇ, ਇਹਨਾਂ ਵਹੀਕਲਸ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇਸ ਤਰ੍ਹਾਂ ਦੀਆਂ ਨੰਬਰ ਪਲੇਟਸ ਲਗਾਈਆਂ ਜਾ ਸਕਦੀਆਂ ਨੇ। ਦੂਸਰੀਆਂ ਨੰਬਰ ਪਲੇਟਸ ਨੇ, ਜੋ ਅਥੋਰਾਈਜ਼ ਨੰਬਰ ਪਲੇਟਸ ਨੇ, ਉਹ ਲਗਾਈਆਂ ਜਾਣੀਆਂ ਜ਼ਰੂਰੀ ਨੇ। ਇਸੇ ਕੜੀ ਤਹਿਤ ਅੱਜ ਟ੍ਰੈਫਿਕ ਇੰਚਾਰਜ ਜਗਤਾਰ ਸਿੰਘ ਨੇ ਇੱਕ ਮੋਟਰਸਾਈਕਲ ਨੂੰ ਰੋਕਿਆ, ਜੋ ਦੋਵੇਂ ਪਾਸੇ ਇਸ ਤਰ੍ਹਾਂ ਦੀ ਪਲੇਟ ਲੱਗੀ ਹੋਈ ਹੈ ਤੇ ਇਸ ਦੇ ਉੱਪਰ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਨਾਲ ਨੇ ਦੋਰਾਹਾ ਟ੍ਰੈਫਿਕ ਇੰਚਾਰਜ ਏਐਸਆਈ ਜਗਤਾਰ ਸਿੰਘ ਜੀ। ਹਾਂਜੀ ਜਗਤਾਰ ਸਿੰਘ ਜੀ, ਅੱਜ ਤੁਸੀਂ ਕਿਹੜੇ ਕਿਹੜੇ ਚਲਾਨ ਕੱਟ ਰਹੇ ਹੋ?
ਔਰ ਅੱਜ ਮਾਨਯੋਗ ਐਸਐਸਪੀ ਸਾਹਿਬ ਖੰਨਾ ਵੱਲੋਂ ਸਖਤ ਹਦਾਇਤਾਂ ਨੇ ਵੀ ਜਿਹੜੇ ਨੰਬਰ ਪਲੇਟਾਂ ਵਹੀਕਲਾਂ ਨੂੰ ਅਨਅਥੋਰਾਈਜ਼ਡ ਲੱਗੀਆਂ ਹੋਈਆਂ ਨੇ, ਵੀ ਇਹਨਾਂ ਦੇ ਵੱਧ ਤੋਂ ਵੱਧ ਚਲਾਨ ਕੱਟੇ ਜਾਣ, ਕਿਉਂਕਿ ਇਹ ਨੰਬਰ ਪਲੇਟਾਂ ਸਿਕਿਉਰਿਟੀ ਲਈ ਸੇਫ ਨਹੀਂ ਹਨ। ਇਹ ਨੰਬਰ ਪਲੇਟਾਂ ਕ੍ਰਾਈਮ ਦੇ ਲਈ ਬੰਦਾ ਕਿਤੇ ਵੀ ਚੇਂਜ ਕਰਕੇ ਵਰਤ ਸਕਦਾ। ਇਸ ਇਸ ਲਈ ਅੱਜ ਇੱਕ ਮੋਟਰਸਾਈਕਲ ਇੰਪਾਊਂਡ ਕੀਤਾ ਗਿਆ ਹੈ ਅਤੇ ਬਾਕੀ ਸ਼ਹਿਰ ਨਿਵਾਸੀਆਂ ਨੂੰ ਜਾਂ ਪਬਲਿਕ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੀ ਨੰਬਰ ਪਲੇਟਾਂ ਜਿਹਨਾਂ ਦੇ ਨਹੀਂ ਲੱਗੀਆਂ ਸਿਕਿਉਰਿਟੀ ਵਾਲੀਆਂ, ਉਹ ਆਪਣੀ ਜਲਦ ਤੋਂ ਜਲਦ ਚੇਂਜ ਕਰਾਉਣ।